ਤੇਤੜੇ ਗਲੀ ਜ਼ੰਜੀਰ। ਗਲ ਦੇ ਚ ਫਾਹੀਆਂ ਨੇ। ਕੀ? ਔਗਣ। ਜਿਤਨੇ ਔਗਣ ਨੇ ਉਤਨਾ ਹੀ ਉਹ ਜ਼ੰਜੀਰਾਂ ਦੇ ਚ ਜਕੜਿਆ ਹੋਇਆ ਹੈ, ਪਕੜਿਆ ਹੋਇਆ ਹੈ। ਇਤਨਾ ਹੀ ਉਹ ਗ੍ਰਿਫਤਾਰ ਹੈ ਮਨੁੱਖ, ਗ੍ਰਿਫਤ ਦੇ ਚ ਹੈ, ਪਕੜ ਦੇ ਚ ਹੈ। ਨਾਨਕ ਔਗਣ ਜੇਤੜੇ, ਤੇਤੜੇ ਗਲੀ ਜ਼ੰਜੀਰ। ਹਰ ਔਗਣ ਦੁੱਖ ਨੂੰ ਜਨਮ ਦਿੰਦਾ ਹੈ, ਹਰ ਔਗਣ ਬਿਪਤਾ ਨੂੰ ਜਨਮ ਦਿੰਦਾ ਹੈ। ਔਗਣ ਅੰਧਕਾਰ ਹੈ, ਗੁਣ ਪ੍ਰਕਾਸ਼ ਹੈ, ਗੁਣ ਕੋਮਲ ਨੇ, ਗੁਣ ਚਾਨਣਾ ਨੇ। ਕਬੀਰ ਕਹਿੰਦੇ ਨੇ, ਇਹ ਮਨ ਭੌਂਕਣਾ ਕੁੱਤਾ ਹੈ, ਕਰੰਗ ਪਿੱਛੇ ਉੱਠਦਾ ਹੈ। ਕਰੰਗ ਉਸ ਨੂੰ ਕਹਿੰਦੇ ਨੇ, ਹੱਡੀਆਂ ਦਾ ਢਾਂਚਾ ਰਹਿ ਗਿਆ, ਮਾਸ ਉੱਪਰ ਨਹੀਂ ਹੈ, ਉਹਨੂੰ ਕਰੰਗ ਕਹਿੰਦੇ ਨੇ। ਇਹ ਕਰੰਗ ਦੀ ਤਰਫ ਦੌੜਦਾ ਹੈ, ਹੱਡੀ ਨੂੰ ਮੂੰਹ ਚ ਪਾਉਂਦਾ ਹੈ ਔਰ ਆਪਣਾ ਹੀ ਮੂੰਹ ਜ਼ਖਮੀ ਹੋ ਕੇ ਜਦ ਖੂਨ ਜ਼ਬਾਨ ਤੇ ਪੈਂਦਾ ਹੈ, ਇਹਨੂੰ ਹੱਡੀ ਦਾ ਰਸ ਸਮਝ ਕੇ ਰਸ ਲੈਂਦਾ ਹੈ, ਜਦ ਕਿ ਉਸ ਦਾ ਆਪਣਾ ਹੀ ਖੂਨ ਹੈ। ਕਰੰਗ ਪਿੱਛੇ ਉੱਠ ਜਾਏ, ਕਰਮੀ ਸਤਿਗੁਰ ਪਾਇਆ, ਜਿਨ ਹਉ ਲਿਆ ਛਡਾਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ ਮਨ ਨੂੰ ਇੰਜ ਕਹਿੰਦੇ ਨੇ, ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਮਹੱਲਾ ਪਹਿਲਾ ਗੁਰੂ ਨਾਨਕ ਦੇ ਬੋਲ ਨੇ। ਅਰਥ ਕਰਨ ਲੱਗਿਆਂ ਵੀ ਮਨੁੱਖ ਦੀ ਜ਼ਬਾਨ ਕੰਬਦੀ ਹੈ। ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਹੇ ਖੁਦਾ, ਤੂੰ ਤੇ ਸਾਗਰ ਦੀ ਤਰ੍ਹਾਂ ਰਹਿਮਤਾਂ ਕਰਨ ਵਾਲਾ ਹੈ, ਤੂੰ ਤੇ ਸਮੁੰਦਰ ਦੀ ਤਰ੍ਹਾਂ ਬਖਸ਼ਿਸ਼ਾਂ ਕਰਨ ਵਾਲਾ ਹੈ, ਤੂੰ ਤੇ ਗੁਣਾਂ ਦਾ ਸਾਗਰ ਹੈ, ਪਰ ਮਨ ਮੈਂ, ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਟੀਕਾਕਾਰ ਤੇ ਲਿਖ ਦਿੰਦੇ ਨੇ ਅਰਥ, ਪਰ ਚੰਗੇ ਚੰਗੇ ਅਰਥਕਾਰਾਂ ਦੀ ਅਰਥ ਕਰਨ ਲੱਗਿਆਂ ਜ਼ਬਾਨ ਲੜਖੜਾਂਦੀ ਹੈ। ਸਤਿਗੁਰ ਕੀ ਕਹਿ ਰਹੇ ਨੇ? ਵੈਰਾਗ ਤੇ ਤਿਆਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਮਨ ਰੇ ਕੌਣ ਕੁਮਤ ਤੈਂ ਲੀਨੀ, ਇਹ ਕਿਹੜੀ ਭੈੜੀ ਮਤ ਤੂੰ ਲੈ ਲਈ ਹੈ? ਹੁਣ ਥੋੜਾ ਜਿਹਾ ਮੈਂ ਅਰਜ਼ ਕਰ ਰਿਹਾ, ਜਿਵੇਂ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ, ਮਨ ਦੇ ਵਿੱਚ ਵਿਚਾਰ ਚੱਲਦੇ ਨੇ। ਹੁਣ ਵੀ ਚੱਲਦੇ ਹੋਣਗੇ ਤੁਹਾਡੇ ਮਨ ਵਿੱਚ, ਮੇਰੇ ਮਨ ਵਿੱਚ। ਸਰੀਰ ਦੇ ਅੰਦਰ ਨਸਾਂ ਦੇ ਵਿੱਚ ਖੂਨ ਗਰਦਿਸ਼ ਕਰਦਾ ਹੈ, ਮਨੁੱਖ ਦੇ ਅੰਦਰ ਹਰ ਵਕਤ ਯਾਦਾਂ ਚੱਲਦੀਆਂ ਨੇ, ਸੋਚਣੀ ਚੱਲਦੀ ਹੈ। ਇਹ ਮਨ ਦੀ ਜ਼ਿੰਦਗੀ ਹੈ।
ਵਿਚਾਰ ਚੱਲਦੇ ਨੇ, ਯਾਦਾਂ ਚੱਲਦੀਆਂ ਨੇ, ਸੋਚਣੀ ਚੱਲਦੀ ਹੈ। ਜਿਸ ਤਰ੍ਹਾਂ ਸਰੀਰ ਦੇ ਸਵਾਸ ਚੱਲਦੇ ਨੇ, ਨਸਾਂ ਦੇ ਵਿੱਚ ਖੂਨ ਚੱਲਦਾ ਹੈ। ਖੂਨ ਦੀ ਗਰਦਿਸ਼, ਸਵਾਸਾਂ ਦੀ ਗਰਦਿਸ਼ ਸਰੀਰ ਦੀ ਜ਼ਿੰਦਗੀ ਹੈ। ਵਿਚਾਰਾਂ ਦੀ ਗਰਦਿਸ਼, ਸੋਚਣੀ ਦੀ ਗਰਦਿਸ਼, ਯਾਦਾਂ ਦੀ ਗਰਦਿਸ਼ ਮਨ ਦੀ ਜ਼ਿੰਦਗੀ ਹੈ। ਇਹੀ ਮਨ ਹੈ। ਮੇਰਾ ਮਨ ਕੀ ਹੈ? ਜੋ ਮੇਰੀਆਂ ਯਾਦਾਂ ਨੇ, ਮੈਂ ਜੋ ਯਾਦ ਕਰ ਰਿਹਾ। ਮੇਰਾ ਮਨ ਕੀ ਹੈ? ਜੋ ਮੇਰੀ ਸੋਚਣੀ ਹੈ, ਜੋ ਮੇਰੀ ਬੁੱਧ ਹੈ। ਮੇਰਾ ਮਨ ਕੀ ਹੈ? ਜੋ ਮੇਰੇ ਵਿਚਾਰ ਨੇ। ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ, ਦਾਰਸ਼ਨਿਕ ਜਿਹੜੇ ਨਾਸਤਿਕ ਤਬਕਾ ਹੈ, ਉਹ ਅੱਜ ਤੱਕ ਧਾਰਮਿਕ ਲੋਕਾਂ ਨਾਲ ਸਹਿਮਤ ਨਹੀਂ ਹੋਏ। ਧਾਰਮਿਕ ਪੁਰਸ਼ ਕਹਿੰਦੇ ਨੇ ਮਨ ਜੋਤ ਸਰੂਪ ਹੈ, ਮਨ ਦੇ ਚ ਨਾਮ ਹੈ, ਮਨ ਦੇ ਚ ਬੜਾ ਪਰਬਲ ਆਨੰਦ ਹੈ, ਮਨ ਦੇ ਅੰਦਰ ਰਾਮ ਹੈ। ਲੇਕਿਨ ਪੱਛਮ ਦੇ ਚ, ਜਰਮਨੀ ਦੇ ਚ ਹੋ ਗੁਜ਼ਰਿਆ ਇੱਕ ਮਹਾਨ ਮਨੋਚਿੰਤਕ ਫਰਾਇਡ, ਉਹ ਕਹਿੰਦਾ ਸਾਰੇ ਭਾਰਤ ਦੇ ਸੰਤ ਗਲਤ ਕਹਿੰਦੇ ਨੇ। ਮਨ ਦੇ ਚ ਰਾਮ ਹੈ, ਕਹਿੰਦਾ ਕੋਈ ਨਹੀਂ, ਮਨ ਦੇ ਚ ਕਾਮ ਹੈ। ਮਨ ਦੇ ਸਬਰ ਸੰਤੋਖ ਹੈ, ਜੋਤ ਸਰੂਪ ਹੈ, ਕਹਿੰਦਾ ਕਤਈ ਨਹੀਂ, ਮਨ ਦੇ ਚ ਹੰਕਾਰ ਹੈ, ਈਗੋ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੈ ਮਨ ਦੇ ਚ। ਮਨ ਦੇ ਸਬਰ ਸੰਤੋਖ ਹੈ, ਗਿਆਨ ਹੈ, ਆਨੰਦ ਹੈ, ਕਹਿੰਦਾ ਨਹੀਂ, ਲੋਭ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੈ। ਕਰੀਬਨ ਕਰੀਬਨ ਭਾਰਤ ਦੇ ਦਾਰਸ਼ਨਿਕ ਜਿਹੜੇ ਧਾਰਮਿਕ ਲੋਕ ਨੇ, ਉਹ ਵੀ ਐਸਾ ਕਹਿੰਦੇ ਨੇ, ਮੂਲ ਔਗਣ ਅਹੰਕਾਰ, ਲੋਭ ਤੇ ਕਾਮ ਹੈ। ਇਹ ਜਦ ਸੀਮਾ ਤੋਂ ਵੱਧ ਜਾਂਦੇ ਨੇ, ਮਨੁੱਖ ਨੂੰ ਭ੍ਰਸ਼ਟ ਕਰ ਦਿੰਦੇ ਨੇ। ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕਰ ਰਿਹਾ, ਨਾ ਫਰਾਇਡ ਨੇ ਕੀਤਾ, ਨਾ ਭਾਰਤ ਦੇ ਸੰਤ ਕਰਦੇ ਨੇ। ਕ੍ਰੋਧ ਤੇ ਮੋਹ ਇਹਨਾਂ ਤਿੰਨਾਂ ਦੇ ਨਾਲ ਛਾਇਆ ਦੀ ਤਰ੍ਹਾਂ ਰਹਿੰਦਾ ਹੈ। ਕ੍ਰੋਧ ਤੇ ਮੋਹ ਦਾ ਆਪਣਾ ਕੋਈ ਰੂਪ ਨਹੀਂ ਹੈ। ਆਪਣਾ ਜਿਸ ਦਾ ਰੂਪ ਹੈ, ਉਹ ਹੈ ਹੰਕਾਰ, ਲੋਭ, ਕਾਮ। ਕੋਈ ਹੰਕਾਰ ਦੀ ਪੂਰਤੀ ਕਰੇ, ਪੱਠੇ ਪਾਵੇ, ਆਖੇ ਭਈ ਤੇਰੇ ਜੈਸਾ ਕੋਈ ਗਿਆਨੀ ਨਹੀਂ, ਤੇਰੇ ਜੈਸਾ ਕੋਈ ਦਾਨੀ ਨਹੀਂ, ਤੂੰ ਮਹਾਨ ਹੈ, ਤੂੰ ਤੇ ਬੜਾ ਗੁਰਮੁਖ ਹੈ, ਤੂੰ ਤੇ ਬੜੀ ਸੇਵਾ ਕਰਦਾ ਹੈ। ਇਸ ਤਰ੍ਹਾਂ ਕੋਈ ਹੰਕਾਰ ਨੂੰ ਪੱਠੇ ਪਾਵੇ, ਉਹ ਪਿਆਰਾ ਲੱਗਦਾ, ਉਸ ਤੇ ਮੋਹ ਆਉਂਦਾ, ਆਪਣਾ ਲੱਗਦਾ। ਤੇ ਜਿਹੜਾ ਰੋਕ ਖੜੀ ਕਰ ਦੇਵੇ, ਤੇਰੇ ਜੈਸਾ ਕੋਈ ਮੂੜ ਨਹੀਂ ਹੈ, ਤੇਰੇ ਜੈਸਾ ਕੋਈ ਬੇਈਮਾਨ ਨਹੀਂ ਹੈ, ਤਾਂ ਫਿਰ ਕ੍ਰੋਧ ਆਉਂਦਾ ਹੈ।
ਜਿਹੜਾ ਹੰਕਾਰ ਨੂੰ ਪੱਠੇ ਪਾ ਦੇਵੇ, ਉਸ ਤੇ ਮੋਹ ਆਉਂਦਾ ਹੈ। ਜਿਹੜਾ ਰੋਕ ਖੜ੍ਹੀ ਕਰ ਦੇਵੇ, ਉਸ ਤੇ ਕ੍ਰੋਧ ਆਉਂਦਾ ਹੈ। ਕ੍ਰੋਧ ਹਰ ਵਕਤ ਨਹੀਂ ਆਉਂਦਾ। ਉਸ ਤੇ ਆਵੇਗਾ ਜਿਹੜਾ ਹੰਕਾਰ ਪੂਰਤੀ ਦੇ ਚ ਰੋਕ ਖੜ੍ਹੀ ਕਰੇਗਾ। ਮੋਹ ਵੀ ਹਰ ਵਕਤ ਨਹੀਂ ਆਉਂਦਾ। ਉਸ ਤੇ ਮੋਹ ਆਵੇਗਾ ਜਿਹੜਾ ਹੰਕਾਰ ਪੂਰਤੀ ਦੇ ਚ ਮਦਦ ਕਰੇਗਾ। ਜਿਹੜਾ ਲੋਭ ਨੂੰ ਪੱਠੇ ਪਾਵੇ ਤੇ ਲੋਭ ਦੀ ਪੂਰਤੀ ਲਈ ਸਾਧਨ ਬਣੇ, ਪਿਆਰਾ ਲੱਗੇਗਾ, ਚੰਗਾ ਲੱਗੇਗਾ, ਆਪਣਾ ਲੱਗੇਗਾ, ਉਸ ਤੇ ਮੋਹ ਆਵੇਗਾ। ਤੇ ਜਿਹੜਾ ਰੋਕ ਖੜ੍ਹੀ ਕਰ ਦੇਵੇ, ਉਸ ਤੇ ਕ੍ਰੋਧ ਆਵੇਗਾ। ਬਗੌਰ ਮੁਤਾਲਾ ਕਰਨਾ। ਜਿਹੜਾ ਵਾਸ਼ਨਾ ਦੀ ਪੂਰਤੀ ਕਰ ਦੇਵੇ, ਕਾਮਨਾ ਦੀ ਪੂਰਤੀ ਕਰ ਦੇਵੇ, ਪਿਆਰਾ ਲੱਗੇਗਾ, ਚੰਗਾ ਲੱਗੇਗਾ। ਜਿਹੜਾ ਕਾਮ ਪੂਰਤੀ ਦੇ ਚ ਵਿਘਨ ਖੜ੍ਹੀ ਕਰੇ, ਉਸ ਤੇ ਕ੍ਰੋਧ ਆ ਜਾਏਗਾ। ਕ੍ਰੋਧ ਤੇ ਮੋਹ ਛਾਇਆ ਦੀ ਤਰ੍ਹਾਂ ਰਹਿੰਦੇ ਨੇ, ਇਹਨਾਂ ਦਾ ਆਪਣਾ ਕੋਈ ਵਜੂਦ ਨਹੀਂ ਹੈ। ਨਾ ਧਾਰਮਿਕ ਵਿਦਵਾਨ ਮੰਨਦੇ ਨੇ ਤੇ ਨਾ ਹੀ ਮਨੋਚਿੰਤਕ ਮੰਨਦੇ ਨੇ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਅਹੰਕਾਰ, ਲੋਭ ਤੇ ਕਾਮ ਮਨ ਦੇ ਵਿੱਚ ਇਸ ਤਰ੍ਹਾਂ ਚੱਲਦੇ ਨੇ ਜਿਵੇਂ ਸਰੀਰ ਦੇ ਵਿੱਚ ਸਵਾਸ, ਜਿਵੇਂ ਸਰੀਰ ਦੇ ਵਿੱਚ ਖੂਨ ਪਿਆ ਚੱਲਦਾ ਹੈ। ਜ਼ਰਾ ਪੜ੍ਹਨਾ ਆਪਣੇ ਵਿਚਾਰਾਂ 'ਚ, ਵਿਚਾਰਾਂ 'ਚ ਕੀ ਚੱਲ ਰਿਹਾ ਹੋਵੇਗਾ? ਹੰਕਾਰ ਚੱਲ ਰਿਹਾ ਹੋਵੇਗਾ, ਲੋਭ ਚੱਲ ਰਿਹਾ ਹੋਵੇਗਾ ਜਾਂ ਕਾਮ ਚੱਲ ਰਿਹਾ ਹੋਵੇਗਾ? ਸੱਚਾਈ ਇਹੀ ਹੈ, ਹਕੀਕਤ ਇਹੀ ਹੈ, ਅਸਲੀਅਤ ਇਹੀ ਹੈ। ਸਾਰੀ ਦੁਨੀਆ ਦੇ ਲੋਕ ਮਨ ਦੇ ਵਿੱਚ ਕੀ ਚੱਲਦਾ ਹੈ? ਜੇ ਅਸੀਂ ਇਤਨਾ ਜਾਣਦੇ ਹਾਂ, ਜੀਵਦੇ ਜਾਗਦੇ ਤਨ ਦੇ ਵਿੱਚ ਸਵਾਸ ਚੱਲਦੇ ਨੇ, ਖੂਨ ਚੱਲਦਾ ਹੈ, ਤੋ ਜੀਵਦੇ ਜਾਗਦੇ ਮਨੁੱਖ ਦੇ ਮਨ ਦੇ ਵਿੱਚ ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਇਹੀ ਕੁਝ ਚੱਲਦਾ ਹੈ। ਜਿਹੜਾ ਹੰਕਾਰ ਦੀ ਪੂਰਤੀ ਕਰ ਦੇਵੇ, ਉਸ ਤੇ ਪਿਆਰ ਆ ਜਾਂਦਾ ਹੈ, ਚੰਗਾ ਲੱਗਦਾ ਹੈ, ਉਸ ਤੇ ਮੋਹ ਆ ਜਾਂਦਾ ਹੈ, ਆਪਣਾ ਲੱਗਦਾ ਹੈ।